Sangrur ਦੇ ਪਿੰਡ ਰਟੌਲਾ 'ਚ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਪੀੜਤ ਦਿਲਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਗੱਡੀਆਂ ਵਿੱਚ ਆਏ ਦਰਜਨਾਂ ਇਹਨਾਂ ਲੋਕਾਂ ਨੇ ਹਮਲਾ ਕੀਤਾ ਹੈ। ਇਹ ਸਾਰੀ ਘਟਨਾ ਸਾਡੇ ਲੱਗੇ ਇੱਥੇ CCTV ਕੈਮਰੇ ਵਿੱਚ ਕੈਦ ਹੋਈ ਹੈ। ਚੌਂਕੀ ਇੰਚਾਰਜ ਸਰਬਣ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 112 ਤੇ ਕਾਲ ਆਈ ਸੀ ਕਿ ਕੁਝ ਲੋਕ ਗੱਡੀਆਂ ਤੇ ਸਵਾਰ ਹੋ ਕੇ ਪਿੰਡ ਦੇ ਵਿੱਚ ਹਾਹਾਕਾਰ ਮਚਾ ਰਹੇ ਹਨ ਤੇ ਗੋਲੀਬਾਰੀ ਕਰ ਰਹੇ ਹਨ। ਇਹਨਾਂ ਨੇ ਕਾਫੀ ਭੰਨਤੋੜ ਵੀ ਕੀਤੀ। ਉਹਨਾਂ ਨੇ CCTV ਕੈਮਰਿਆਂ ਦੀ ਫੁਟੇਜ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਦਿਲਪ੍ਰੀਤ ਸਿੰਘ ਜੀ, ਰਟੋਲਾ ਦਾ ਰਹਿਣ ਵਾਲਾ ਜੀ ਮੈਂ।
ਇਹ ਕੀ ਘਟਨਾ ਵਾਪਰੀ ਹੈ, ਕੀ ਕਾਰਨ ਹੋਇਆ?
ਘਟਨਾ ਜੀ ਪਿਛਲੇ ਦਿਨੀ ਮੇਰੇ 'ਤੇ ਜੀ ਜਾਨਲੇਵਾ ਹਮਲਾ ਕੀਤਾ ਜੀ ਉਹਨਾਂ ਨੇ ਅਤੇ ਗੱਡੀਆਂ ਭਰ ਕੇ ਆਏ, 12-13 ਗੱਡੀਆਂ ਦਾ ਕੈਮਰਿਆਂ 'ਚ ਵੀ ਆਈਆਂ ਜੀ। ਉਹਨਾਂ ਦੇ ਵਿੱਚ ਅਸਲਾ, ਤੇਜ਼ ਹਥਿਆਰ ਅਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ 'ਤੇ ਅਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਭੰਨਤੀ ਉਹਨਾਂ ਨੇ, ਅਸਲੇ ਨਾਲ ਸਿੱਧੇ ਮੇਰੇ ਫੈਰ ਮਾਰੇ, ਗੱਡੀ ਸਾਰੀ ਫੁੱਟ ਗਈ। ਬਸ ਗੱਡੀ ਲੰਘਣ ਦੀ ਕੋਈ ਵੀ ਨਹੀਂ, ਮਸਾਂ ਗੱਡੀ ਨਿਕਲੀ ਉੱਥੋਂ।
ਤੁਸੀਂ ਗੱਡੀ 'ਚ ਕਿੰਨੇ ਜਣੇ ਸੀ, ਕਿਹੜੀ ਗੱਡੀ ਸੀ?
ਗੱਡੀ ਸਾਡੇ ਕੋਲ ਕਰੂਜ਼ ਸੀ ਜੀ, ਆਪਦੀ ਗੱਡੀ ਹੈ ਜੀ, ਚਾਰ ਜਾਣੇ ਸੀ ਜੀ ਵਿੱਚ ਜੀ। ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਆਲੇ ਦੁਆਲੇ ਲਾ ਕੇ ਗੱਡੀ ਅਸੀਂ ਮਸਾਂ ਕੱਢੀ ਹੈ ਵਿੱਚੋਂ, ਫੁੱਟ ਗਈ ਸਾਡੀ ਗੱਡੀ ਸਾਰੀ। ਉਹਨਾਂ ਕੋਲ ਹਥਿਆਰ ਸੀ ਬਹੁਤ ਜ਼ਿਆਦਾ ਤੇਜ਼, ਸਾਡੀ ਗੱਡੀ ਸਾਰੀ ਉਹਨੇ ਭੰਨਤੀ, ਪਿਸਟਲ ਸੀ, ਰਫਲਾਂ ਸੀ, ਸਾਰਾ ਅਸਲਾ। ਉੱਥੇ ਫਾਇਰਿੰਗ ਹੋਈ, ਸਾਡੇ ਸਿੱਧੇ ਫੈਰ ਮਾਰੇ ਉਹਨਾਂ ਨੇ। ਪਰ ਪਿੰਡ 'ਚ ਬਹੁਤ ਹੀ ਜ਼ਿਆਦਾ ਦਹਿਸ਼ਤ ਫੈਲਾਉਣੀ ਉਹਨਾਂ ਨੇ ਵੀ ਜਾਨੋਂ ਮਾਰਨੇ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ, ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ, ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਮੇਰੇ ਯਾਰ ਬੇਲੀ ਸੀ ਜੀ, ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਜੀ।
ਕਿੰਨੇ ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਤੁਹਾਡੇ ਦੋਸਤ?
ਭੂਆ ਦਾ ਮੁੰਡਾ ਆਇਆ ਸੀ ਜੀ, ਉਹਦਾ ਬਰਥਡੇ ਸੀ, ਉਹ ਕੇਕ ਕੱਟਣ ਆਇਆ ਸੀ, ਉੱਥੇ ਸਮਾਨ ਲੈਣ ਲੱਗ ਰਹੇ ਸੀ ਦੁਕਾਨ 'ਤੇ।
ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ, ਤੁਸੀਂ ਕਹਿੰਦੇ ਕਿਹੜੇ ਕਿਹੜੇ ਬੰਦੇ ਨੇ?
ਉਹ 'ਚ ਜੀ ਮੌਜੂਦਾ ਛੇ ਜਣੇ ਤਾਂ ਪਛਾਣ 'ਚ ਆ ਗਏ, ਬਾਕੀ ਅਣਪਛਾਤੇ ਨੇ ਜੀ। 36 ਬੰਦੇ ਪਾਏ ਹੋਏ ਨੇ ਅਣਪਛਾਤੇ, 12 ਗੱਡੀਆਂ ਸੀ ਜਿਹੜੀ ਕੈਮਰਿਆਂ ਦੇ ਵਿੱਚ ਆ ਗਈਆਂ। ਸਾਡੇ ਪਿੰਡ ਦੇ ਵੀ ਕਮਲਜੀਤ ਸਿੰਘ ਮੇਨ ਨੇ, ਜਿਨ੍ਹਾਂ ਨੇ ਸਾਡੇ 'ਤੇ ਫਾਇਰਿੰਗ ਕੀਤੀ। ਇੱਕ ਲਾਗਨ, ਗੁਰਲਾਗਨ, ਗੁਰਸੇਵਕ ਸਰਪੰਚ ਹੈ ਜੋ ਕਿ ਹੁਣ ਪਿੰਡ ਦਾ, ਉਹਦੀ ਸਾਰਾ ਸ਼ਹਿ 'ਤੇ ਕੰਮ ਹੋ ਰਿਹਾ ਜੀ। ਇਹ ਮੌਜੂਦਾ ਸਰਪੰਚ ਹੈ ਜੀ, ਉਹਦੇ ਘਰ ਵਾਲੀ ਸਰਪੰਚੀ ਹੈ, ਸਾਰਾ ਕੁਛ ਉਹ ਕਰਾ ਲਿਆ ਜੀ।
ਮੌਜੂਦਾ ਸਰਪੰਚ? ਕਿਹੜੀ ਪਾਰਟੀ ਨਾਲ ਸੰਬੰਧ ਹੈ?
ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ, ਅਸੀਂ ਆਮ ਆਦਮੀ ਨਾਲ ਸੰਬੰਧ ਰੱਖਦੇ ਜੀ।
ਇਹ ਕਾਰਨ ਦਾ ਕੀ ਪਤਾ ਲੱਗਿਆ ਵੀ ਕਾਰਨ ਕੀ ਹੋਇਆ ਤੁਹਾਡੇ ਤੇ ਜਿਹੜੀ ਜਾਨਲੇਵਾ ਹਮਲਾ ਕਰਿਆ?
ਕਾਰਨ ਹਲੇ ਕੋਈ ਛੋਟਾ ਮੋਟਾ ਤੂੰ ਤੂੰ ਮੈਂ ਹੋਈ ਸੀ ਜੀ। ਅਸੀਂ ਧਰਨੇ 'ਤੇ ਜਾ ਰਹੇ ਸੀ, ਅਸੀਂ ਟਰੈਕਟਰ ਆਪਦਾ ਲੈ ਕੇ ਆ ਰਹੇ ਸੀ, ਆਪਦਾ ਲੈ ਕੇ ਆ ਰਹੇ ਸੀ। ਰਸਤੇ 'ਚ ਸਾਡੇ ਨਾਲ ਲੱਗ ਗਏ ਕਰਨ, ਕਦੇ ਟਰੈਕਟਰ ਮੂਹਰੇ ਕੱਢ ਲਿਆ, ਕਦੇ ਪਿੱਛੇ ਕਰ ਲਿਆ।
ਕੋਈ ਰੰਜਿਸ਼ ਹੈ ਪੁਰਾਣੀ?
ਰੰਜਿਸ਼ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਨੌਲੀ ਕਲਾਂ ਨੂੰ, ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਪੈਸੇ ਦੇ ਉੱਤੇ, ਅਸੀਂ ਉਹ ਪਹਾ ਕਢਾਇਆ ਸੀ ਸਾਰਾ। ਬਸ ਉੱਥੇ ਅਸੀਂ ਇਹਨਾਂ ਨੂੰ ਐਂ ਕਹਿ ਤਾ ਸੀ ਵੀ ਆਪਦਾ ਬਿਲਡਿੰਗ ਢਾਓ ਅਤੇ ਸੜਕ ਆਪਣੀ ਬਣ ਜੂ, ਵੀ ਹੁਣ ਤਾਂ ਬਣ ਰਹੀ ਹੈ, ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ। ਬਸ ਉੱਥੋਂ ਮਾੜੀ ਮੋਟੀ ਹੋ ਗਈ। ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ, ਅਤੇ ਮੈਂ ਉੱਥੇ ਕੰਮ ਕਰਾ ਰਿਹਾ ਸੀ। ਬਸ ਉੱਥੋਂ ਇਹਨਾਂ ਨੇ ਕਰ ਲਿਆ ਵੀ ਅਸੀਂ ਕਹਿਣ ਨੂੰ ਵੀ ਆਪਦਾ ਘਰ ਢਾਹ ਆਪਦਾ, ਕੁਛ ਵੀ ਨਹੀਂ, ਸੜਕ ਟੋਟਾ ਉੱਥੇ ਰਹਿ ਜੂਗਾ।
ਪੁਲਿਸ ਕੰਪਲੀਟ ਕਰੀ?
ਪੁਲਿਸ ਕੰਪਲੇਂਟ ਕਰੀ 100 ਨੰਬਰ। ਜਦੋਂ ਉੱਥੇ ਸਾਰਾ ਕੁਛ ਹੋਇਆ, ਫਾਇਰਿੰਗ ਹੋਈ, ਸਾਰਾ ਕੁਛ ਹੋਇਆ, ਅਸੀਂ ਤਾਂ ਲੰਘ ਗਏ ਸੀ। 112 'ਤੇ ਕਾਲ ਕਰੀ, ਪੁਲਿਸ ਆਈ, ਉਹਨਾਂ ਨੇ ਸਾਰਾ ਮੌਕਾ ਦੇਖਿਆ, ਸਾਰਾ ਕੁਛ ਜਾਂਚ ਕਰੀ ਉਹਨਾਂ ਨੇ ਅਤੇ FIR ਕੱਟ ਗਏ 6 ਜਣਿਆਂ ਦੀ।
ਉਹ ਬਾਈ ਜੀ ਮਿਤੀ 30/12/24 ਨੂੰ ਸਰ 112 'ਤੇ ਕਾਲ ਆਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੀ ਗੱਡੀਆਂ ਲੈ ਕੇ ਹੁੱਲੜਬਾਜ਼ੀ ਕਰ ਰਹੇ ਆ ਪਿੰਡ 'ਚ। ਮੈਂ ਸਮੇਤ ਪੁਲਿਸ ਪਾਰਟੀ ਦੇ ਉੱਥੇ ਮੌਕੇ 'ਤੇ ਪਹੁੰਚ ਗਏ ਸੀ, ਵੈਰੀਫਾਈ ਕੀਤਾ ਉੱਥੇ ਮੌਕੇ 'ਤੇ ਜਾ ਕੇ, ਠੀਕ ਹੈ ਜੀ। ਉਹਦੇ ਵਿੱਚੋਂ ਦਿਲਪ੍ਰੀਤ ਸਿੰਘ ਸਨ of Hardeep Singh, ਜਿਸ ਨੇ ਆਪਣਾ ਬਿਆਨ ਲਿਖਾਇਆ, ਜਿਹਦੇ ਬਿਆਨਾਂ 'ਤੇ ਅਧੀਨ ਧਾਰਾ ਮੁਕੱਦਮਾ ਨੰਬਰ 138, ਅਧੀਨ ਧਾਰਾ 109, 126, 324, 190, 191 3, 25, 27, 54 59 ਥਾਣਾ ਛਾਜਲੀ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ ਸਨ of Gulzar Singh, Kamaljit Singh ਪੁੱਤਰ ਬਲਵਿੰਦਰ ਸਿੰਘ, ਗੁਰਲਗਨਦੀਪ ਸਿੰਘ ਸਨ of Ajaib Singh, Sandeep Singh ਪੁੱਤਰ ਨਿਰਭੈ ਸਿੰਘ, ਮਨਦੀਪ ਸਿੰਘ ਅਲੀਅਸ ਕੁਲਦੀਪ ਸਿੰਘ ਸਨ of Bhupinder Singh ਵਾਸੀਆਂ ਸਾਰੇ ਰਟੌਲ, ਰੂਬੀ ਸਨ of Jaspal Singh ਵਾਸੀ ਜਖੇਪਲ, ਇਹਨਾਂ ਦੇ ਬਰਖਲਾਫ ਦਰਜ ਰਜਿਸਟਰ ਕੀਤਾ ਹੈ ਤੇ ਰੇਡਾਂ ਜਾਰੀ ਨੇ।
ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ, ਉਹਨਾਂ ਨੇ ਦੱਸਿਆ ਕੋਈ ਅਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਵੀ ਕੀਤਾ ਮੁੰਡਿਆਂ ਤੇ, ਗੱਡੀ ਵਗੈਰਾ ਭੰਨੀ ਹੈ।
ਗੱਡੀ ਭੰਨਣ ਬਾਰੇ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ, ਅਸਲੇ ਬਾਰੇ ਅਜੇ ਵੈਰੀਫਾਈ ਕਰ ਰਹੇ ਹਾਂ ਜੀ। ਜੇ ਐਸੀ ਵੀ ਸੂਰਤ ਵਿੱਚ ਵੈਸੀ ਤਾਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
CCTV footage ਵਗੈਰਾ ਵੀ ਸਾਹਮਣੇ ਆਈ ਹੈ ਕੋਈ?
CCTV footage ਜਿਹੜੀ ਮੌਕੇ ਦੀ ਲਈ ਗਈ ਹੈ, ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ।
ਜਿਹੜਾ ਗੁਰਸੇਵਕ ਸਿੰਘ ਹੈ ਜੀ, ਇਹਦਾ ਪਿੰਡ 'ਚ ਕੀ ਅਹੁਦਾ ਹੈਗਾ ਜੀ?
ਗੁਰਸੇਵਕ ਸਿੰਘ ਦਾ ਜਿਹੜੀ ਵਾਈਫ ਹੈ ਉਹ ਸਰਪੰਚ ਨੇ ਮੌਜੂਦਾ ਜੀ।
ਉੱਚ ਅਧਿਕਾਰੀਆਂ ਦੇ ਧਿਆਨ 'ਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਜੀ?
ਉਹ ਸਾਰੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰ।
ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਜੀ ਹੁਣ? ਕੋਈ ਬੰਦਿਆਂ ਦੀ ਅਰੈਸਟ ਜਾਂ ਕੋਈ ਰੇਡਾਂ ਵਗੈਰਾ?
ਪਰ ਇਹਨਾਂ ਦੀ ਵਾਸਤੇ ਕਾਰਵਾਈ ਜਾਰੀ ਹੈ ਜੀ, ਰੇਡਾਂ ਕਰ ਰਹੇ ਹਾਂ ਜੀ।
ਜਲਦ ਕਾਬੂ ਕੀਤੇ ਜਾਊਗਾ ਜੀ?
ਜਲਦੀ ਕਾਬੂ ਕੀਤੀ ਜਾਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।